ਤੇ ਉਹ ਵਿਅਕਤੀ ਦੇ ਉੱਤੇ ਮਾਮਲਾ ਜਿਹੜਾ ਦਰਜ ਕੀਤਾ ਗਿਆ ਹੈ। ਮਗਰ ਸਭ ਤੋਂ ਨਿੰਦਾ ਵਾਲੀ ਗੱਲ ਇਹ ਹੈ ਕਿ ਜਿਹੜਾ ਪੁਲਿਸ ਵੱਲੋਂ ਹਜੇ ਤੱਕ ਉਸ ਬੰਦੇ ਨੂੰ ਅਰੈਸਟ ਨਹੀਂ ਕੀਤਾ ਗਿਆ, ਇੱਕ ਵੀ ਜਿਹੜੀ ਹੈ ਉਹਦੇ ਘਰ ਦੇ ਉੱਤੇ ਜਾ ਕੇ ਰੇਡ ਨਹੀਂ ਕੀਤੀ ਗਈ। ਉਹ ਸ਼ਰੇਆਮ ਬੇਕਰੀ ਦਾ ਮਾਲਕ ਜਿਹੜਾ ਵਾ ਉਹ ਆਪਣੇ ਇਲਾਕੇ ਦੇ ਵਿੱਚ ਘੁੰਮ ਰਿਹਾ। ਅੱਜ 16 ਤਰੀਕ ਹੋ ਗਈ ਹੈ, ਦਿਨ ਐਤਵਾਰ ਹੈ ਔਰ ਅੱਜ ਇੱਕ ਹਫਤਾ ਹੋ ਗਿਆ ਹੈ ਉਹਦੇ ਤੇ ਮਾਮਲਾ ਦਰਜ ਹੋਏ ਨੂੰ, ਹਜੇ ਤੱਕ ਜਿਹੜੀ ਉਹਦੀ ਅਰੈਸਟ ਨਹੀਂ ਪਈ। ਤੇ ਅੱਜ ਅਸੀਂ ਪ੍ਰਸ਼ਾਸਨ ਦੇ ਕੋਲ ਆਏ ਹਾਂ, ਜੇ ਅੱਜ ਅਰੈਸਟ ਨਾ ਪਈ ਤੇ ਪੱਕਾ ਮੋਰਚਾ ਜਿਹੜਾ ਸ਼ਿਮਲਾਪੁਰੀ ਥਾਣੇ ਦੇ ਬਾਹਰ ਲੱਗਣ ਜਾ ਰਿਹਾ।
ਇੱਕ ਦੱਸੋ ਭਾਜੀ, ਇੱਕ ਪਹਿਲੇ
ਇੱਕ ਵਾਰੀ ਵੀ ਐਸਐਚਓ ਸਾਹਿਬ ਵੱਲੋਂ ਜ਼ਿੰਮੇਵਾਰੀ ਦੇ ਨਾਲ ਇਹ ਨਹੀਂ ਕਿਹਾ ਗਿਆ ਕਿ 15 ਮਿੰਟ ਚ ਉਹਨੂੰ ਅਰੈਸਟ ਕਰਕੇ ਲਿਆ ਰਹੇ, ਵੀ ਉੱਥੇ 10 ਮਿੰਟ ਚ ਪੁਲਿਸ ਪਹੁੰਚ ਰਹੀ ਹੈ, ਵੀ ਉਹਦੇ ਘਰੇ ਜਾ ਰਹੀ ਹੈ ਜਾਂ ਉਹਦੀ ਬੇਕਰੀ ਤੇ ਜਾ ਰਹੀ ਹੈ ਜਾਂ ਉਹਦੇ ਪਰਿਵਾਰ ਦੇ ਕਿਸੇ ਜੀਅ ਨੂੰ ਲੈ ਕੇ ਆਵਾਂਗੇ। ਇੱਥੋਂ ਸਾਫ਼ ਜਿਹੜੀ ਹੈ ਬਦਬੂ ਆ ਰਹੀ ਹੈ ਕਿ ਉਹਨੂੰ ਬੇਲ ਕਰਾਉਣ ਦਾ ਸਮਾਂ ਦਿੱਤਾ ਜਾ ਰਿਹਾ।
3 ਦਿਨ ਪਹਿਲਾਂ ਕਾਲ ਦਿੱਤੀ ਸੀ।
ਭਾਜੀ, ਐਨਐਸਏ ਦੀ ਮੰਗ ਸਾਡੇ ਵੱਲੋਂ ਕੀਤੀ ਗਈ ਹੈ। ਪਹਿਲਾਂ ਫੜਨ ਤਾਂ ਸਹੀ, ਇੱਕ ਵਾਰੀ ਉਹਨੂੰ ਫੜ ਲੈਣ, ਉਸ ਤੋਂ ਬਾਅਦ ਐਨਐਸਏ ਵੀ ਲਵਾਵਾਂਗੇ। ਉਹ ਬਾਅਦ ਦਾ ਚੈਪਟਰ ਹੈ, ਉਹ ਵੀ ਕਰਾਂਗੇ। ਲੇਕਿਨ ਜਿਹੜੀ 295 ਏ ਦੀ ਧਾਰਾ ਜਿਹੜੀ ਉਹਦੇ ਤੇ ਲੱਗ ਗਈ ਹੈ, ਉਸ ਮੈਂ ਕਹਿੰਦਾ ਉਹ ਬੰਦਾ ਉਹ ਸਿੱਖ ਵੀ ਨਹੀਂ ਹੋ ਸਕਦਾ ਜੀ। ਉਹਦੀ ਪਤਾ ਨਹੀਂ ਕਿੱਡੀ ਕੁ ਮਾੜੀ ਸੋਚ ਹੈ ਜਿਹੜਾ ਉਹ ਇਸ ਤਰੀਕੇ ਨਾਲ ਬਕਵਾਸ ਕਰ ਰਿਹਾ, ਉਹ ਗੁਰਪੁਰਬ ਬਾਰੇ ਬਕਵਾਸ ਕਰ ਰਿਹਾ, ਸਭ ਕੁਝ ਮਤਲਬ ਗਲਤ ਦਾ ਗਲਤ ਬੋਲੀ ਜਾ ਰਿਹਾ ਜੀ।
ਕੋ 10 ਤਰੀਕ ਦਾ ਮਾਮਲਾ ਦਰਜ ਹੋਇਆ ਹੈ, ਜੋ ਕਿ ਬੇਕਰੀ ਦੱਸੀ ਜਾ ਰਹੀ ਹੈ ਬਿਲਕੁਲ ਸ਼ਿਮਲਾਪੁਰੀ, ਜਿੱਥੇ ਬਹੁਤ ਹੀ ਵੱਡੀ ਗਿਣਤੀ ਵਿੱਚ ਸ਼ਰਧਾਲੂ ਛਠ ਪੂਜਾ ਵੀ ਮਨਾਉਂਦੇ ਆ। ਨਵਯੁੱਗ ਸੇਵਾ ਸੁਸਾਇਟੀ ਸਾਡੇ ਵੱਲੋਂ ਵੀ ਜਿਹੜੀ 50,000 ਸ਼ਰਧਾਲੂ ਪੱਖੋਵਾਲ ਪੁਲ ਉੱਪਰ ਛਠ ਪੂਜਾ ਕਰਦੇ ਆ, ਉਸ ਵਿਅਕਤੀ ਨੂੰ ਪਤਾ ਵੀ ਹੈ, ਜਾਣ ਕੇ ਜਿਹੜੀ ਉਹਨੇ ਵਰਡਿੰਗ ਯੂਜ਼ ਕੀਤੀ ਹੈ, ਇੰਨੀ ਗੰਦੀ ਸ਼ਬਦਾਵਲੀ ਜੋ ਦੱਸਣ ਯੋਗ ਨਹੀਂ ਹੈ।
ਅੱਜ ਸਾਰੇ ਹੀ ਪੂਰਵਾਂਚਲੀ ਸਮਾਜ ਦੇ ਨਾਲ, ਸਾਰੇ ਭਾਈਚਾਰੇ ਦੇ ਨਾਲ, ਸਾਡੇ ਕੌਂਸਲਰ ਸਾਹਿਬ ਬੀਜੇਪੀ ਤੋਂ ਜਤਿੰਦਰ ਗੋਰੀਅਨ ਜੀ ਨਾਲ ਸਾਰੇ ਹੀ ਅਸੀਂ ਇੱਥੇ ਸ਼ਿਮਲਾਪੁਰੀ ਥਾਣੇ ਪਹੁੰਚੇ ਹਾਂ। ਇੱਕ 10 ਤਰੀਕ ਦਾ ਮਾਮਲਾ ਜਿਹੜਾ ਦਰਜ ਹੋਇਆ ਹੋਇਆ ਹੈ ਪੂਰਵਾਂਚਲੀ ਸਮਾਜ ਵੱਲੋਂ, ਜਿਹੜਾ ਕਿ ਇੱਕ ਬੇਕਰੀ ਦਾ ਕੋਈ ਮਾਲਕ ਹੈ ਸ਼ਿਮਲਾਪੁਰੀ ਦੇ ਵਿੱਚ, ਉਹਨੇ ਛਠੀ ਮਈਆ ਬਾਰੇ ਬਹੁਤ ਹੀ ਮਾੜੀ ਗੱਲ ਬੋਲੀ ਹੈ। ਜਿਹੜਾ ਛਠੀ ਮਈਆ ਵੈ, ਉਹ ਕੱਲਾ ਪੂਰਵਾਂਚਲੀ ਸਮਾਜ ਨਹੀਂ, ਉਹ ਸਾਰੇ ਸਨਾਤਨ ਧਰਮ ਦੀ, ਸਾਰੇ ਹਿੰਦੂਆਂ ਦੀ ਜਿਹੜੀ ਹੈ ਉਹ ਮਾਤਾ ਵੈ। ਅਸੀਂ ਖੁਦ ਵੀ ਉਹਨਾਂ ਨੂੰ ਪੂਜਦੇ ਹਾਂ। ਉਹਨਾਂ ਦਾ ਤਿਉਹਾਰ ਜਿਹੜਾ ਹੈ ਪੰਜਾਬ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਤੇ ਉਸ ਵਿਅਕਤੀ ਨੇ ਛਠੀ ਮਈਆ ਬਾਰੇ ਬਹੁਤ ਮਾੜੀ ਗੱਲ ਬੋਲੀ ਹੈ, ਜਿਹਦੀ ਰਿਕਾਰਡਿੰਗ ਸਾਡੇ ਕੋਲ ਪਹੁੰਚੀ। ਤੇ ਜਤਿੰਦਰ ਗੋਰੀਅਨ ਜੀ ਵੱਲੋਂ ਜਦੋਂ ਸ਼ਿਮਲਾਪੁਰੀ ਥਾਣੇ 'ਚ ਆ ਕੇ ਸਾਰੇ ਭਾਈਚਾਰੇ ਦੇ ਨਾਲ ਬੜਾ ਹੀ ਬਹਾਦਰੀ ਵਾਲਾ ਕੰਮ ਕੀਤਾ, ਸਾਰੇ ਦੋਸਤ ਨੇ ਜਿਨ੍ਹਾਂ ਦੇ ਨਾਲ ਗੱਲ ਹੋਈ ਸੀ, ਸੌਰਵ ਜੀ ਦੇ ਨਾਲ, ਉਹ ਵੀ ਸਾਡੇ ਨਾਲ ਇੱਥੇ ਪਹੁੰਚੇ ਆ ਤੇ ਉਹ ਵਿਅਕਤੀ ਦੇ ਉੱਤੇ ਮਾਮਲਾ ਜਿਹੜਾ ਦਰਜ ਕੀਤਾ ਗਿਆ ਹੈ। ਮਗਰ ਸਭ ਤੋਂ ਨਿੰਦਾ ਵਾਲੀ ਗੱਲ ਇਹ ਹੈ ਕਿ ਜਿਹੜਾ ਪੁਲਿਸ ਵੱਲੋਂ ਹਜੇ ਤੱਕ ਉਸ ਬੰਦੇ ਨੂੰ ਅਰੈਸਟ ਨਹੀਂ ਕੀਤਾ ਗਿਆ, ਇੱਕ ਵੀ ਜਿਹੜੀ ਹੈ ਉਹਦੇ ਘਰ ਦੇ ਉੱਤੇ ਜਾ ਕੇ ਰੇਡ ਨਹੀਂ ਕੀਤੀ ਗਈ। ਉਹ ਸ਼ਰੇਆਮ ਬੇਕਰੀ ਦਾ ਮਾਲਕ ਜਿਹੜਾ ਵਾ ਉਹ ਆਪਣੇ ਇਲਾਕੇ ਦੇ ਵਿੱਚ ਘੁੰਮ ਰਿਹਾ। ਬਹੁਤ ਹੀ ਮਾੜੀ ਗੱਲ ਹੈ। ਇਹ ਜਿਹੜਾ ਪੂਰਵਾਂਚਲੀ ਸਮਾਜ ਹੈ, ਇਹਨਾਂ ਕਰਕੇ ਹੀ ਪੰਜਾਬ ਚੱਲ ਰਿਹਾ ਹੈ। ਇਹੀ ਲੋਕ ਫੈਕਟਰੀਆਂ ਦੇ ਵਿੱਚ ਕੰਮ ਕਰ ਰਹੇ ਹੈ, ਇਹੀ ਲੋਕ ਜਿਹੜੇ ਹੈ ਸਾਡੀ ਰੀੜ੍ਹ ਦੀ ਹੱਡੀ ਹੈ। ਅਗਰ ਇਹਨਾਂ ਦੇ ਨਾਲ ਆਪਾਂ ਨਹੀਂ ਇੱਦਾਂ ਪ੍ਰਸ਼ਾਸਨ ਤੁਰੇਗਾ ਤੇ ਬਹੁਤ ਹੀ ਮਾੜੀ ਗੱਲ ਹੈ।
ਅੱਜ ਕਿਸ ਮੰਗ ਨੂੰ ਲੈ ਕੇ ਇਕੱਠਾ ਹੋਏ?
ਅੱਜ 16 ਤਰੀਕ ਹੋ ਗਈ ਹੈ, ਦਿਨ ਐਤਵਾਰ ਹੈ ਔਰ ਅੱਜ ਇੱਕ ਹਫਤਾ ਹੋ ਗਿਆ ਉਹਦੇ ਤੇ ਮਾਮਲਾ ਦਰਜ ਹੋਏ ਨੂੰ, ਹਜੇ ਤੱਕ ਜਿਹੜੀ ਉਹਦੀ ਅਰੈਸਟ ਨਹੀਂ ਪਈ। ਤੇ ਅੱਜ ਅਸੀਂ ਪ੍ਰਸ਼ਾਸਨ ਦੇ ਕੋਲ ਆਏ ਹਾਂ, ਜੇ ਅੱਜ ਅਰੈਸਟ ਨਾ ਪਈ ਤੇ ਪੱਕਾ ਮੋਰਚਾ ਜਿਹੜਾ ਸ਼ਿਮਲਾਪੁਰੀ ਥਾਣੇ ਦੇ ਬਾਹਰ ਲੱਗਣ ਜਾ ਰਿਹਾ।
ਇੱਕ ਦੱਸੋ ਭਾਜੀ, ਇੱਕ ਪਹਿਲੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ ਪਿਛਲੇ ਟਾਈਮ ਦੇ ਵਿੱਚ, ਜਿਹੜਾ ਬੰਦਾ ਬੇਅਦਬੀ ਕਰਦਾ ਬਾਅਦ ਦੇ ਵਿੱਚ ਉਹਨੂੰ ਮੈਂਟਲੀ ਜਿਹੜਾ ਅਪਸੈਟ ਘੋਸ਼ਿਤ ਕਰ ਦਿੰਦੇ ਆ, ਇਹਦੇ 'ਚ ਵੀ ਸੁਣਨ ਨੂੰ ਇਹੀ ਗੱਲ ਆਈ ਹੈ।
ਇਹ ਸਾਰੀਆਂ ਜਿਹੜੀਆਂ ਇਹ ਬੇਅਦਬੀਆਂ ਜਿਹੜੀਆਂ ਹੋ ਰਹੀਆਂ ਵੈ, ਇਹ ਸਾਰੀਆਂ ਇੱਕ ਪਲੈਨਿੰਗ ਦੇ ਨਾਲ ਚੱਲ ਰਿਹਾ ਕੰਮ। ਇਹ ਕੋਈ ਵਿਅਕਤੀ ਵਿਸ਼ੇਸ਼ ਪਿੱਛੇ ਇੱਕ ਸੰਗਠਨ ਚੱਲ ਰਿਹਾ ਜੋ ਕਿ ਸਾਰੇ ਧਰਮਾਂ ਨੂੰ ਇੱਕ ਦੂਜੇ ਦੇ ਨਾਲ ਲੜਾ ਮਰਾ ਰਿਹਾ ਵੈ, ਇੱਕ ਦੂਜੇ ਦੇ ਧਰਮਾਂ ਦੀ ਬੇਅਦਬੀਆਂ ਕਰਾਈਆਂ ਜਾ ਰਹੀਆਂ। ਇਹ ਸਿਰਫ ਪੰਜਾਬ 'ਚ ਹੀ ਚੱਲ ਰਿਹਾ, ਇਹ ਪੰਜਾਬ ਤੋਂ ਬਾਹਰ ਨਹੀਂ ਚੱਲ ਰਿਹਾ। ਜਿਹੜਾ ਮੈਂਟਲੀ ਸਰਟੀਫਿਕੇਟ ਬਣਾਇਆ ਜਾ ਰਿਹਾ, ਇਹ ਵੀ ਕਿਤੇ ਨਾ ਕਿਤੇ ਟੇਬਲ ਦੇ ਥੱਲੋਂ ਪੈਸੇ ਲੈ ਕੇ ਹੀ ਬਣਾਇਆ ਜਾ ਰਿਹਾ।
200 ਤੋਂ 300 ਵਰਕਰ ਉਹਦੀ ਆਪਣੀ ਫੈਕਟਰੀ ਕੰਮ ਕਰਦਾ।
ਮੈਂਟਲੀ ਜਿਹੜਾ ਬੰਦਾ ਮੈਂਟਲ ਹੈ, ਉਹ ਬੰਦਾ 300 ਵਰਕਰ ਨੂੰ ਕੰਮ ਤੇ ਰੱਖ ਹੀ ਨਹੀਂ ਸਕਦਾ। ਉਹ ਬੰਦਾ ਐਡਾ ਵੱਡਾ ਵਪਾਰ ਕਰ ਹੀ ਨਹੀਂ ਸਕਦਾ। ਉਹ ਐਡੇ ਵੱਡੇ ਸਿਸਟਮ ਨੂੰ ਚਲਾ ਰਿਹਾ ਵਾ, ਆਪਣੀ ਬੇਕਰੀ ਨੂੰ ਚਲਾ ਰਿਹਾ, ਤੇ ਉਹ ਮੈਂਟਲੀ ਕਿੱਥੋਂ ਹੈ?
ਇਹ ਫਿਰ ਕਿਤੇ ਨਾ ਕਿਤੇ ਸਰਕਾਰੀ ਦਬਾਅ ਹੈ।
ਜੇਕਰ ਉਹ ਮੈਂਟਲ ਸਰਟੀਫਿਕੇਟ ਲੈ ਕੇ ਆਏਗਾ ਤੇ ਫਿੱਟੇ ਮੂੰਹ ਲਾਹਨਤ ਹੈ ਸਾਡੇ ਪੰਜਾਬ ਦੇ ਅਫਸਰਾਂ ਦੇ ਉੱਤੇ ਜਿਹੜੇ ਉਹਨੂੰ ਮੈਂਟਲੀ ਸਰਟੀਫਿਕੇਟ ਦੇਣਗੇ, ਜਿਹੜੇ ਡਾਕਟਰ ਉਹਨੂੰ ਮੈਂਟਲੀ ਸਰਟੀਫਿਕੇਟ ਦੇਣਗੇ। ਪਹਿਲੇ ਤਾਂ ਮੁਕੱਦਮਾ ਉਹਦੇ ਤੇ ਦਰਜ ਹੋਣਾ ਚਾਹੀਦਾ ਵਾ।
ਇਹਨਾਂ ਪਹਿਲੇ ਜਿੰਨੇ ਵੀ ਮਾਮਲੇ ਹੋਏ ਆ ਨਾ ਭਾਜੀ, ਇਹਦੇ ਵਿੱਚ ਅਕਸਰ ਕੀ ਹੁੰਦਾ ਵੀ 2, 4, 10 ਦਿਨ ਬੰਦੇ ਇਕੱਠੇ ਹੁੰਦੇ ਆ, ਉਸ ਤੋਂ ਬਾਅਦ ਜਿਹੜਾ ਵੀ ਬੰਦੇ ਪਿੱਛੇ ਘਟ ਜਾਂਦੇ ਆ ਤੇ ਸਜ਼ਾ ਜਿਹੜੀ ਉਹਨੂੰ ਬੰਦੇ ਨੂੰ ਮਿਲਦੀ ਨਹੀਂ ਪੂਰੀ।
ਕਿਉਂ ਨਹੀਂ ਮਿਲੇਗੀ? ਅੱਜ ਦੇਖ ਲਓ, ਅੱਜ ਜਿਹੜਾ ਪਹਿਲੇ ਦਿਨ ਜਿਹੜੇ ਇੱਥੇ ਬੰਦੇ ਆਏ ਸੀਗੇ ਤੇ ਅੱਜ ਗਿਣਤੀ ਡਬਲ ਹੋ ਗਈ ਹੈ। ਉਹਦੀ ਅਰੈਸਟ ਕਰਾਉਣ ਵਾਸਤੇ ਇੱਦਾਂ ਹੀ ਗਿਣਤੀ ਜਿਹੜੀ ਵੱਧਦੀ ਜਾਏਗੀ। ਪੂਰਵਾਂਚਲੀ ਸਮਾਜ ਜਿਹੜਾ ਵਾ, ਇਹ ਹਮੇਸ਼ਾ ਇਹਨਾਂ ਬਾਰੇ ਆਪਾਂ ਮਾੜਾ ਚੰਗਾ ਬੋਲਦੇ ਆ।
ਗੋਰੀਅਨ ਜੀ ਆਓ ਜਰਾ ਅੱਗੇ ਨੂੰ।
ਛਠੀ ਮਈਆ ਸਾਡੀ ਵੀ ਮਈਆ ਹੀ ਹੈ।
ਉਹ ਤਾਂ ਸਭ ਦੀ ਸਾਂਝੀ ਹੈ।
ਛਠੀ ਮਈਆ ਦਾ ਬਹੁਤ ਵੱਡਾ ਇੱਕ, ਜਿਸ ਪਰਿਵਾਰ ਦੇ ਕੋਲ ਸੰਤਾਨ ਨਹੀਂ ਹੁੰਦੀ, ਅਗਰ ਉਹ ਛਠੀ ਮਈਆ ਦੀ ਜਾ ਕੇ ਪੂਜਾ ਕਰਦਾ, ਉਸ ਦਿਨ ਜਾ ਕੇ ਅਗਰ ਉਹ ਉੱਥੇ ਜਾ ਕੇ ਕਰਦਾ ਵੈ, ਸਾਰਾ ਵਿਧੀ ਵਿਧਾਨ ਦੇ ਨਾਲ ਅਰਕ ਕਰਦਾ, ਉਸ ਵਿਅਕਤੀ ਨੂੰ ਸੰਤਾਨ ਮਿਲਦੀ ਹੈ। ਕਿੰਨੀ ਵੱਡੀ ਗੱਲ ਹੈ, ਠੀਕ ਹੈ। ਇਹ ਸਾਡੇ
ਸਰ, ਐਨੇ ਐਨੇ ਦਿਨ ਤੋਂ ਕੰਪਲੇਂਟ ਦਿੱਤੀ ਹੋਈ ਹੈ, ਹਾਲੇ ਤੱਕ ਕਾਰਵਾਈ ਕਿਉਂ ਨਹੀਂ ਕੀਤੀ ਗਈ?
ਕਾਰਵਾਈ, ਪਰਚਾ ਦਰਜ ਹੋ ਚੁੱਕਿਆ ਹੈ, ਮਗਰ ਉਹਦੀ ਅਰੈਸਟ ਨਹੀਂ ਪਈ। ਔਰ ਅਰੈਸਟ ਦੇ ਮਗਰ ਵੀ ਕਿਸੇ ਨਾ ਕਿਸੇ ਪੋਲੀਟੀਕਲ ਬੰਦਿਆਂ ਦਾ ਹੱਥ ਹੋਊਗਾ ਜਿਨ੍ਹਾਂ ਨੇ ਉਹਦੀ ਅਰੈਸਟ ਰੁਕਾਈ ਹੋਏਗੀ। ਉਹ ਅੱਜ ਅਸੀਂ ਐਸਐਚਓ ਸਾਹਿਬ ਨੂੰ ਮਿਲਣ ਆਏ ਆ। ਅੱਜ ਜੇ ਅਰੈਸਟ ਨਾ ਪਈ ਤੇ ਅੱਜ ਇੱਥੇ ਪੱਕਾ ਧਰਨਾ ਜਿਹੜਾ ਲੱਗੂਗਾ।
ਅਗਲੀ ਕਾਰਵਾਈ ਇਦਾਂ ਫਿਰ।
ਇੱਕ ਵਾਰੀ ਵੀ ਐਸਐਚਓ ਸਾਹਿਬ ਵੱਲੋਂ ਜ਼ਿੰਮੇਵਾਰੀ ਦੇ ਨਾਲ ਇਹ ਨਹੀਂ ਕਿਹਾ ਗਿਆ ਕਿ 15 ਮਿੰਟ ਚ ਉਹਨੂੰ ਅਰੈਸਟ ਕਰਕੇ ਲਿਆ ਰਹੇ ਹਾਂ, ਵੀ ਉੱਥੇ 10 ਮਿੰਟ 'ਚ ਪੁਲਿਸ ਪਹੁੰਚ ਰਹੀ ਹੈ, ਵੀ ਉਹਦੇ ਘਰੇ ਜਾ ਰਹੀ ਹੈ ਜਾਂ ਉਹਦੀ ਬੇਕਰੀ ਤੇ ਜਾ ਰਹੀ ਹੈ ਜਾਂ ਉਹਦੇ ਪਰਿਵਾਰ ਦੇ ਕਿਸੇ ਜੀਅ ਨੂੰ ਲੈ ਕੇ ਆਵਾਂਗੇ।
ਠੀਕ ਹੈ, ਬਿਲਕੁਲ।
ਇੱਥੋਂ ਸਾਫ਼ ਜਿਹੜੀ ਹੈ ਬਦਬੂ ਆ ਰਹੀ ਹੈ ਕਿ ਉਹਨੂੰ ਬੇਲ ਕਰਾਉਣ ਦਾ ਸਮਾਂ ਦਿੱਤਾ ਜਾ ਰਿਹਾ।
ਜੀ 3 ਦਿਨ ਪਹਿਲਾਂ ਕਾਲ ਦਿੱਤੀ ਸੀ।
ਕੋਈ ਵੱਡੇ ਹੱਥ ਹੈ, ਕੋਈ ਪੋਲੀਟੀਕਲ ਹੱਥ ਹੈ, ਜਿਨ੍ਹਾਂ ਦੀ ਸ਼ਹਿ ਦੇ ਉੱਤੇ ਉਹਨੂੰ ਫੰਡਿੰਗ ਆ ਰਹੀ ਹੈ।
ਤੇ ਉਦੋਂ ਤੱਕ ਫੜਿਆ ਨਹੀਂ।
ਔਰ ਪੰਜਾਬ ਦਾ ਜਿਹੜਾ ਵਾ ਮਾਹੌਲ ਖਰਾਬ ਕਰਨ ਦੀ, ਇਲੈਕਸ਼ਨਾਂ ਨੇੜੇ ਆ ਰਹੀਆਂ, 2027 ਨੇੜੇ ਆ ਰਹੀ ਹੈ, ਇਹ ਪਾਰਟੀਆਂ ਵੱਲੋਂ ਹੀ ਸਭ ਕੁਝ ਕੀਤਾ ਜਾਂਦਾ। ਕਿਤੇ ਨਾ ਕਿਤੋਂ ਪਿੱਛੋਂ ਉਹਨੂੰ ਫੰਡਿੰਗ ਦਿੱਤੀ ਜਾ ਰਹੀ ਹੈ ਕਿ ਤੂੰ ਪੰਜਾਬ ਦਾ ਮਾਹੌਲ ਖਰਾਬ ਕਰ, ਔਰ ਉਹਨੂੰ ਬੇਲ ਕਰਾਉਣ ਦਾ ਸਮਾਂ ਦਿੱਤਾ ਜਾ ਰਿਹਾ। ਸਾਫ਼ ਸਪਸ਼ਟ ਕਲੀਅਰ ਹੋ ਰਿਹਾ। ਤੁਸੀਂ ਉਹਦੀ ਰਿਕਾਰਡਿੰਗ ਸੁਣ ਲਓ ਆਈਓ ਦੀ, ਇੰਚਾਰਜ ਦੀ, ਉਹ ਕਹਿੰਦਾ ਵੀ ਐਸਐਚਓ ਮੈਨੂੰ ਫਾਈਲ ਹੀ ਨਹੀਂ ਦੇ ਰਿਹਾ।
ਐਸਐਚਓ ਸਾਹਿਬ ਹੁਣ ਕਹਿ ਰਹੇ ਨੇ।
ਐਸਐਚਓ ਸਾਹਿਬ ਹੁਣ ਤੁਹਾਡੇ ਕੋਲ ਖੜ ਕੇ ਗਏ ਆ। ਕੋਈ ਉਹਨਾਂ ਵੱਲੋਂ ਕੋਈ 1% ਵੀ ਉਹਨਾਂ ਦੇ ਮੱਥੇ ਦੇ ਉੱਤੇ ਕੋਈ ਟੈਨਸ਼ਨ ਸੀਗੀ ਦਿਮਾਗ ਤੇ ਵੀ ਇੱਥੇ 200 250 ਪੂਰਵਾਂਚਲੀ ਭਾਈਚਾਰਾ ਖੜਾ ਹੈ, ਵੀ ਮੈਂ ਇਹਨਾਂ ਦਾ ਕੰਮ ਕਰਾ ਕੇ ਦਵਾਂ, ਵੀ ਮੈਂ ਹੁਣੇ ਉੱਥੇ ਪੁਲਿਸ ਭੇਜਾਂ ਜਾਂ ਮੈਂ ਹੁਣੇ ਇੱਥੇ ਫੋਰਸ ਬੁਲਾਵਾਂ? ਕੋਈ ਇੱਕ ਵੀ ਉਹਨਾਂ ਨੇ ਗੱਲ ਇਦਾਂ ਦੀ ਦੱਸੀ ਤਾਂ ਕੁਝ ਨਹੀਂ ਕੀਤਾ।
ਲੱਗਦਾ ਪੋਲੀਟੀਕਲ ਪ੍ਰੈਸ਼ਰ ਹੈ ਜਾਂ ਫਿਰ ਇਹਨਾਂ ਦੇ ਅਫਸਰ?
ਇਹ ਸਿਰਫ ਪੰਜਾਬ ਦਾ ਜਿਹੜਾ ਵੈ ਇਹ ਟ੍ਰੈਂਡਿੰਗ ਮਾਹੌਲ ਨਵਾਂ ਚੱਲ ਪਿਆ ਕਿ ਧਰਮਾਂ ਨੂੰ ਆਪਸ ਚ ਲੜਾਓ, ਧਰਮਾਂ ਦੀ ਰਾਜਨੀਤੀ ਕਰੋ ਤੇ ਆਪਣੀ ਜਿਹੜੀ ਹੈ ਕੁਰਸੀ ਹਾਸਲ ਕਰੋ।
ਇਹਨਾਂ ਦੇ ਇਸ ਇਹਦੇ ਜਿਹੜੇ ਕੇਸ ਹੁੰਦੇ ਨੇ, ਅਕਸਰ ਦੇਖਣ ਨੂੰ ਮਿਲਦਾ ਹੈ, ਜਿਹੜਾ ਮੁਜਰਮ ਹੁੰਦਾ ਹੈ, ਉਹ ਕੁਝ ਅਜਿਹੇ ਸਰਟੀਫਿਕੇਟ ਬਣਾ ਲੈਂਦਾ ਹੈ।
ਮੈਂ ਕਿਹਾ ਜੀ, ਇਸ ਕੇਸ ਦੇ ਵਿੱਚ ਜੇਕਰ ਕਿਸੇ ਡਾਕਟਰ ਨੇ ਇਹਦਾ ਮੈਂਟਲ ਸਰਟੀਫਿਕੇਟ ਬਣਾਇਆ, ਉਸ ਡਾਕਟਰ ਦੇ ਹਸਪੀਟਲ ਦੇ ਬਾਹਰ ਜਾ ਕੇ ਧਰਨਾ ਲੱਗੂਗਾ। ਅਸੀਂ ਪਹਿਲਾ ਮੁਕੱਦਮਾ ਉਹਦੇ ਤੇ ਦਰਜ ਕਰਾਣਾ ਵੀ ਜਿਹੜਾ ਬੰਦਾ 300 ਬੰਦਿਆਂ ਦੀ ਬੇਕਰੀ ਚਲਾ ਰਿਹਾ ਹੈ, ਜਿਹਦੀ ਫੈਕਟਰੀ 'ਚ 250 ਤੋਂ 300 ਮਜ਼ਦੂਰ ਕੰਮ ਕਰ ਰਹੇ ਆ ਉੱਥੇ, ਜਿਹੜੇ ਉਹਦੀ ਫੈਕਟਰੀ ਦੇ ਵਿੱਚ ਕੰਮ ਕਰ ਰਹੇ ਆ, ਵੀ ਉਹ ਮੈਂਟਲ ਕਿਵੇਂ ਹੋ ਸਕਦਾ?
ਸਰ,
ਜੇ ਉਹ ਮੈਂਟਲ ਹੈ, ਉਹ ਉਹ ਰਨ ਕਿਵੇਂ ਕਰ ਰਿਹਾ ਹੈ?
ਰਨ ਕਿਵੇਂ ਕਰ ਰਿਹਾ ਫੈਕਟਰੀ?
ਤੂੰ ਛੱਡੋ ਇਸ ਗੱਲ ਨੂੰ। ਜੇ ਉਹ ਮੈਂਟਲ ਹੈ ਤੇ ਉਹਨੇ ਛਠੀ ਮਈਆ ਬਾਰੇ ਕਿਉਂ ਬੋਲਿਆ? ਉਹਨੂੰ ਇਸ ਗੱਲ ਦੀ ਸਿੱਖਿਆ ਕਿਹਨੇ ਦਿੱਤੀ ਹੈ ਮੈਂਟਲ ਦਿਮਾਗ ਦੇ ਵਿੱਚ ਕਿ ਤੂੰ ਆਪਣੇ ਧਰਮ ਬਾਰੇ ਨਹੀਂ ਬੋਲਣਾ, ਤੂੰ ਦੂਜੇ ਧਰਮ ਬਾਰੇ ਬੋਲਣਾ, ਤੂੰ ਦੂਸਰੇ ਧਰਮ ਨੂੰ ਟਾਰਗੇਟ ਕਰਨਾ ਹੈ? ਉਹਨੂੰ ਮੈਂਟਲ ਬੰਦੇ ਨੂੰ ਇਹ ਕਿਵੇਂ ਪਤਾ ਹੈ ਕਿ ਛਠੀ ਮਈਆ ਦੇ ਤਿਉਹਾਰ ਦੇ ਦਿਨ ਨੇੜੇ ਤੇੜੇ ਦੇ ਹੈ, ਵੀ ਹੁਣੇ ਤਿਉਹਾਰ ਲੰਘ ਕੇ ਗਿਆ, ਵੀ ਮੈਂ ਉਹਨੂੰ ਇਹ ਗੱਲਾਂ ਦਾ ਕਿਵੇਂ ਪਤਾ? ਉਹ ਮੈਂਟਲ ਹੈ। ਤੇ ਇਹ ਜਿਹੜਾ ਡਾਕਟਰਾਂ ਨੇ ਨਵਾਂ ਟ੍ਰੈਂਡ ਬਣਾ ਲਿਆ ਪੈਸੇ ਲੈ ਕੇ ਮੈਂਟਲ ਸਰਟੀਫਿਕੇਟ ਬਣਾਉਣ ਦਾ, ਇਹ ਇਹਨਾਂ ਦੇ ਉੱਤੇ ਮੁਕੱਦਮਾ ਦਰਜ ਹੋਣਾ ਚਾਹੀਦਾ।
ਵੀ ਦੇ ਰਿਹਾ ਭਾਜੀ।
ਇੱਕ ਬੰਬ ਬਲਾਸਟ ਵਾਲੀ ਗੱਲ ਵੀ ਚੱਲ ਰਹੀ ਕਿ ਹਿੰਦੁਸਤਾਨ ਤੇ ਨਾਗਾ ਸੀ ਜਿਹੜਾ ਬੰਬ ਉਹ ਹਿੰਦੁਸਤਾਨ ਤੇ ਡਿੱਗਣਾ ਚਾਹੀਦਾ, ਉਹਦੇ ਤੇ ਕੋਈ ਕਾਰਵਾਈ?
ਇਹਦੇ ਪਿੱਛੇ ਹੱਥ ਕਿਹਦੇ ਆ? ਜਿਹੜਾ ਬੰਬਾਂ ਦੀ ਗੱਲ ਕਰ ਰਿਹਾ ਹੈ, ਨਾਗਾ ਉਹਦੀ ਗੱਲ ਕਰ ਰਿਹਾ ਹੈ, ਹਿੰਦੁਸਤਾਨ ਦੇ ਸਿੱਟਣ ਦੀ ਗੱਲ ਕਰ ਰਿਹਾ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਬਾਰੇ ਗੱਲ ਕਰ ਰਿਹਾ ਹੈ, ਮੁਸਲਿਮ ਭਾਈਚਾਰੇ ਬਾਰੇ ਕਰ ਰਿਹਾ ਹੈ, ਸ਼੍ਰੀ ਰਾਮ ਬਾਰੇ ਗੱਲ ਕਰ ਰਿਹਾ ਹੈ, ਸੀਤਾ ਮਈਆ ਬਾਰੇ ਗੱਲ ਕਰ ਰਿਹਾ ਹੈ, ਛਠੀ ਮਈਆ ਬਾਰੇ ਗੱਲ ਕਰ ਰਿਹਾ, ਪਲੈਨਿੰਗ ਹੈ।
ਭਾਜੀ, ਛੱਟ ਪਈ ਹੈ ਤਿਉਹਾਰ ਦੇ ਟਾਈਮ ਤੇ ਸ਼ਿਵਪੁਰੀ ਚੌਂਕ ਦੇ ਵਿੱਚੋਂ ਜਿਹੜੇ ਗ੍ਰਨੇਡ ਬਰਾਮਦ ਹੋਏ ਨੇ, ਤੁਹਾਨੂੰ ਮੈਂ ਸ਼ਾਇਦ ਸਮਝੋਗੇ?
ਉਹਨਾਂ ਦੇ ਮਗਰ ਵੀ ਇਹਦਾ ਹੀ ਹੱਥ ਨਿਕਲੂਗਾ। ਇਹ ਕਿਤੇ ਨਾ ਕਿਤੇ ਇੱਕੋ ਹੀ ਗਰੁੱਪ ਹੈ। ਇਹ ਗਰੁੱਪਾਂ ਦੀ ਜਿਹੜੀ ਹੈ ਉਤੋਂ ਡਿਊਟੀ ਲੱਗਦੀ ਹੈ ਵੀ ਤੂੰ ਆਹ ਕੰਮ ਕਰਨਾ, ਤੂੰ ਆਹ ਕੰਮ ਕਰਨਾ।
ਪੂਜਾ ਹੁੰਦੀ ਹੈ।
ਤੁਹਾਡੇ ਸਾਰੇ ਚੈਨਲ ਦੇ ਸਰੋਤਿਆਂ ਨੂੰ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਛਠੀ ਮਈਆ। ਅੱਜ ਸਾਡੇ ਵਿੱਚ ਚੇਤਨ ਬਵੇਜਾ ਜੀ ਵੀ ਆਏ ਨੇ, ਜੋ ਕਿ ਮਹਾਦੇਵ ਸੇਵਾ ਦਲ ਦੇ ਅਧਿਅਕਸ਼ ਨੇ ਔਰ ਲੋਕਲ ਨੇ, ਇੱਥੋਂ ਪੰਜਾਬੀ ਨੇ। ਇਹਨਾਂ ਨੂੰ ਵੀ ਦਰਦ ਹੋਇਆ। ਇਸੇ ਤਰੀਕੇ ਦੇ ਨਾਲ ਮੈਂ ਸਾਰਿਆਂ ਨੂੰ ਗੁਹਾਰ ਲਗਾਈ ਸੀ ਵੀ ਸਾਰੇ ਪਹੁੰਚੋ, ਕਿਉਂਕਿ ਛਠੀ ਮਾਈ ਜਿਹੜੀ ਹੈ ਉਹ ਸਭ ਦੀ ਹੈ। ਛਠੀ ਮਾਈ ਅੱਗੇ ਕੋਈ ਵੀ ਅਰਦਾਸ ਕਰੇਗਾ ਤੇ ਉਹ ਮੰਨਤ ਜਿਹੜੀ ਹੈ ਪੂਰੀ ਹੁੰਦੀ ਹੈ।
ਭਾਰਤ ਤੇ ਬੰਬ ਸੁੱਟਣ ਦੀ ਗੱਲ ਵੀ ਕਰਤੀ ਬੰਦੇ ਨੇ।
ਭਾਜੀ, ਐਨਐਸਏ ਦੀ ਮੰਗ ਸਾਡੇ ਵੱਲੋਂ ਕੀਤੀ ਗਈ ਹੈ। ਪਹਿਲਾਂ ਫੜਨ ਤਾਂ ਸਹੀ, ਇੱਕ ਵਾਰੀ ਉਹਨੂੰ ਫੜ ਲੈਣ, ਉਸ ਤੋਂ ਬਾਅਦ ਐਨਐਸਏ ਵੀ ਲਵਾਵਾਂਗੇ। ਉਹ ਬਾਅਦ ਦਾ ਚੈਪਟਰ ਹੈ, ਉਹ ਵੀ ਕਰਾਂਗੇ। ਲੇਕਿਨ ਜਿਹੜੀ 295 ਏ ਦੀ ਧਾਰਾ ਜਿਹੜੀ ਉਹਦੇ ਤੇ ਲੱਗ ਗਈ ਹੈ, ਉਸ ਮੈਂ ਕਹਿੰਦਾ ਉਹ ਬੰਦਾ ਉਹ ਸਿੱਖ ਵੀ ਨਹੀਂ ਹੋ ਸਕਦਾ ਜੀ। ਉਹਦੀ ਪਤਾ ਨਹੀਂ ਕਿੱਡੀ ਮਾੜੀ ਸੋਚ ਹੈ ਜਿਹੜਾ ਉਹ ਇਸ ਤਰੀਕੇ ਨਾਲ ਬਕਵਾਸ ਕਰ ਰਿਹਾ, ਉਹ ਗੁਰਪੁਰਬ ਬਾਰੇ ਬਕਵਾਸ ਕਰ ਰਿਹਾ, ਸਭ ਕੁਝ ਮਤਲਬ ਗਲਤ ਦਾ ਗਲਤ ਬੋਲੀ ਜਾ ਰਿਹਾ ਜੀ ਉਹ।
ਕਿ ਬੰਦਾ ਬੇਕਰੀ ਦੇ ਵਿੱਚ ਮੌਜੂਦ ਹੈ ਹਲੇ ਲੁਧਿਆਣਾ ਸ਼ਹਿਰ ਦੇ ਵਿੱਚ ਮੌਜੂਦ?
ਬਿਲਕੁਲ ਜੀ ਬਿਲਕੁਲ। ਮੈਂ ਹੁਣ ਕੀ, ਮੈਂ ਕੁਝ ਕਹਿਣਾ ਨਹੀਂ ਚਾਹੁੰਦਾ। ਚੂੜੀਆਂ ਪਾ ਲਈਆਂ ਹੋਈਆਂ ਸਾਡੇ ਨਾ ਪੰਜਾਬ ਪੁਲਿਸ ਨੇ, ਇਹ ਕੁਝ ਨਹੀਂ ਹੈ, ਸਿਰਫ ਇਹ ਪੈਸਾ ਦੇਖਦੇ ਆ।
ਕੋਈ ਤੁਹਾਡੀ ਗੱਲਬਾਤ ਹੋਈ ਹੈ?
ਸਰ, ਕਹਿੰਦੇ ਨੰਬਰ ਵੀ ਉਹਨਾਂ ਦਾ ਆਨ ਆ
ਨੰਬਰ ਔਨ ਆ ਰਹੇ ਜੀ, ਤਾਂ ਹੀ ਅਸੀਂ ਇੱਥੇ ਆਏ ਨਾ ਜੀ, ਅੱਜ ਤੜਪ ਕੇ ਇੱਥੇ ਆਏ ਆ। ਸਾਰੇ ਸਾਥੀ ਇੱਥੇ ਇਕੱਠੇ ਹੋਏ ਨੇ ਅੱਜ, ਤੇ ਅੱਜ ਉਹਦੀ ਗ੍ਰਿਫਤਾਰੀ ਪਾਵਾਂਗੇ। ਜੇ ਗ੍ਰਿਫਤਾਰੀ ਨਹੀਂ ਪਾਉਂਦੇ, ਫਿਰ ਜਿਹੜਾ ਵੀ ਸਾਰੇ ਸਮਿਤੀਆਂ ਦੇ ਜਿਹੜੇ ਪ੍ਰਧਾਨ ਨੇ, ਉਹ ਜਿੱਦਾਂ ਵੀ ਕਹਿਣਗੇ, ਜਿਹੜਾ ਅਗਲਾ ਐਕਸ਼ਨ ਹੈ ਜਿਹੜਾ ਉਹਦਾ ਤਿਆਰ ਕੀਤਾ।
ਕੋ 10 ਤਰੀਕ ਦਾ ਮਾਮਲਾ ਦਰਜ ਹੋਇਆ ਹੈ, ਜੋ ਕਿ ਬੇਕਰੀ ਦੱਸੀ ਜਾ ਰਹੀ ਹੈ ਬਿਲਕੁਲ ਸ਼ਿਮਲਾਪੁਰੀ, ਜਿੱਥੇ ਬਹੁਤ ਹੀ ਵੱਡੀ ਗਿਣਤੀ ਵਿੱਚ ਸ਼ਰਧਾਲੂ ਛਠ ਪੂਜਾ ਵੀ ਮਨਾਉਂਦੇ ਆ। ਨਵਯੁਗ ਸੇਵਾ ਸੋਸਾਇਟੀ ਸਾਡੇ ਵੱਲੋਂ ਵੀ ਜਿਹੜੀ 50,000 ਸ਼ਰਧਾਲੂ ਪੱਖੋਵਾਲ ਪੁਲ ਉੱਪਰ ਛਠ ਪੂਜਾ ਕਰਦੇ ਆ, ਉਸ ਵਿਅਕਤੀ ਨੂੰ ਪਤਾ ਵੀ ਹੈ, ਜਾਣ ਕੇ ਜਿਹੜੀ ਉਹਨੇ ਵਰਡਿੰਗ ਯੂਜ਼ ਕੀਤੀ ਹੈ, ਇੰਨੀ ਗੰਦੀ ਸ਼ਬਦਾਵਲੀ ਜੋ ਦੱਸਣ ਯੋਗ ਨਹੀਂ ਹੈ। ਤੇ ਜਿਹੜਾ ਮਾਮਲਾ ਵੀ 10 ਤਰੀਕ ਦਾ ਦਰਜ ਹੋਇਆ ਹੋਇਆ ਹੈ, ਜੇ ਇੱਥੇ ਮੈਨੂੰ ਲੱਗਦਾ ਜਿਵੇਂ ਕਿ ਹਮੇਸ਼ਾ ਸਨਾਤਨ ਧਰਮ ਨੂੰ ਟਾਰਗੇਟ ਕੀਤਾ ਜਾਂਦਾ ਪਹਿਲੇ ਆਧਾਰ ਤੇ। ਤੇ ਜਿਹੜਾ ਮਾਮਲਾ ਦਰਜ ਹੋਣ ਤੋਂ ਬਾਵਜੂਦ ਜਿਹੜਾ ਪੁਲਿਸ ਪ੍ਰਸ਼ਾਸਨ ਆ ਬੇਖੌਫ ਸੁੱਤਾ ਪਿਆ, ਜਿਹੜਾ ਮੁਜਰਿਮ ਆ ਬੇਖੌਫ ਘੁੰਮ ਰਿਹਾ ਹੈ, ਉਹਦੀ ਬੇਕਰੀ ਵੀ ਖੁੱਲੀ ਹੋਈ ਹੈ।
ਸਾਨੂੰ ਵੀ ਸੂਤਰਾਂ ਦੇ ਹਵਾਲੇ ਖਬਰ ਹੈ, ਉਹ ਜਿਹੜਾ ਸ਼ਖਸ ਹੈ ਕਿਸੇ ਮੀਡੀਆ ਵਾਲੇ ਨੂੰ ਦੱਸ ਰਿਹਾ ਕਿ ਜਿਹੜੀ ਉਹ ਆਡੀਓ ਉਹਦੀ ਨਹੀਂ ਹੈ, ਉਹ ਵੈਰੀਫਾਈ।
ਸਾਡੇ ਕੋਲ ਦੇਖੋ, ਆਹ ਦੇਖੋ, ਕੀ ਨਾਮ ਆ ਰਜਿੰਦਰ ਜੀ, ਆਹ ਰਣਜੀਤ ਜੀ ਨੇ, ਇਹ ਉਹਨਾਂ ਕੋਲ ਮਾਲ ਸਪਲਾਈ ਕਰਦੇ ਨੇ। ਇਹਨਾਂ ਨਾਲ ਆਡੀਓ ਤੇ ਗੱਲ ਹੋਈ ਹੈ। ਉਸ ਤੋਂ ਬਾਅਦ ਉਸ ਵਿਅਕਤੀ ਨੇ ਆਪਣਾ ਮੈਨੇਜਰ ਭੇਜ ਕੇ ਇਹਨਾਂ ਦੇ ਘਰੇ ਉਹਨਾਂ ਨੂੰ ਧਮਕੀ ਵੀ ਦਿੱਤੀ ਹੈ। ਇਹਨਾਂ ਦਾ ਮੈਨੇਜਰ ਹੈ ਬਕਾਇਦਾ, ਉਹਨੇ ਕਿਹਾ ਕਿ ਅਗਰ ਮੈਂ 6 ਮਹੀਨੇ ਲਈ ਜੇਲ੍ਹ ਵੀ ਚਲੇ ਜਾਊਂਗਾ ਤੇ ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ, ਤੇ ਆ ਕੇ ਮੈਂ ਤੈਨੂੰ ਪੰਜਾਬ ਵਿੱਚ ਰਹਿਣ ਨਹੀਂ ਦਊਂਗਾ। ਇਸ ਵਿਅਕਤੀ ਨਾਲ ਫੋਨ ਤੇ ਗੱਲ ਹੋਈ ਹੈ।
ਰਣਜੀਤ, ਜਿਹੜੀ ਗੱਲ ਹੁੰਦੀ ਹੈ ਵਾਕਈ ਉਸ ਬੰਦੇ ਨਾਲ ਹੋ ਰਹੀ ਹੈ ਉਹੀ?
हाँ जी, हाँ जी, बिल्कुल वही बंदे है, साजन बेकरी का मालक वही है ਜਿਹਦੇ ਨਾਲ ਗੱਲ हो रही।
ਕੀ ਕਿਹਾ ਗਿਆ?
बाद में जब ऑडियो वायरल हुआ, उसके बाद धमकियां आने लगी उधर से।
ਕੀ ਕਹਿੰਦੇ?
कि मैं तो, मेरे पास AK-47 है, मेरे पास थ्री नट का गोली है, एक एक हाथ की गोली है, ये सब ऐसे धमकियां आने लगा। बोला पंजाब में रहने नहीं दूंगा।
ਪਛਾਣਦੇ ਹੋ ਵਾਕਈ ਇਹਦੇ ਨਾਲ?
पहचानते हैं कि सामने करा दो बंदे ने।
ਕਿੰਨੇ ਟਾਈਮ ਤੁਹਾਡਾ ਲੈਣ ਦੇਣ?
ਇੰਨਾ ਪਤਾ ਕਿ ਮੇਰੀ ਕੋਰਟ 'ਚ ਬੇਲ ਹੋਣੀ ਹੈ। ਮੈਂਟਲ ਬੰਦੇ ਨੇ ਵਕੀਲ ਵੀ ਕੀਤਾ ਨਾ ਜਾ ਕੇ, ਮੈਂਟਲ ਬੰਦੇ ਨੇ ਸਾਰਾ ਕੁਝ ਕੀਤਾ ਹੀ ਹੈ। ਉਸ ਮੈਂਟਲ ਬੰਦੇ ਨੂੰ, ਮੈਂਟਲ ਜਿਹੜਾ ਬੰਦਾ ਹੁੰਦਾ ਹੈ, ਉਹਨੂੰ ਇਹ ਪਤਾ ਹੁੰਦਾ ਹੈ ਕਿ ਮੈਂ ਕੋਰਟ 'ਚੋਂ ਬੇਲ ਕਰਾਣੀ ਹੈ? ਉਹਨੂੰ ਤਾਂ ਸੱਦ ਬੁੱਧੀ ਨਹੀਂ ਹੁੰਦੀ।
ਲੱਗ ਰਿਹਾ ਕਿ ਮਤਲਬ ਤੁਹਾਡਾ ਕਹਿਣਾ ਕਿ ਪੁਲਿਸ ਪ੍ਰਸ਼ਾਸਨ ਉਹਦਾ
ਬਿਲਕੁਲ ਜ਼ੀਰੋ, ਨਿਲ, ਨਿਲ, ਜ਼ੀਰੋ।
ਅਗਲਾ ਸਟੈਪ ਕੀ ਹੋਏਗਾ?
ਅਗਲਾ ਸਟੈਪ ਇੱਥੇ ਹੀ ਬੈਠੇ ਹਾਂ ਅਸੀਂ। ਕੀ ਕਰੀਏ? ਆਪਣੀ ਧਰਮ ਦੀ ਰੱਖਿਆ ਆਪ ਕਰਾਂਗੇ। ਫਿਰ ਆਪਣੀ ਧਰਮ ਦੀ ਰੱਖਿਆ ਕਰਨ ਵਾਸਤੇ ਸਾਨੂੰ ਜੋ ਵੀ ਕਰਨਾ ਪਿਆ ਤੇ ਕਰਾਂਗੇ। ਜੇ ਪੰਜਾਬ ਦੇ ਵਿੱਚ ਰਹਿਣਾ ਹੈ ਤੇ ਹਿੰਦੂਆਂ ਨੂੰ ਆਪਣੇ ਧਰਮ ਦੀ ਰੱਖਿਆ ਆਪ ਕਰਨੀ ਪੈਣੀ ਹੈ। ਇਹ ਤੋਂ ਕਲੀਅਰ।
ਮੁਕੱਦਮਾ ਦਰਜ ਹੋਇਆ ਉੱਥੇ? ਕਿੱਥੇ ਦਰਜ ਹੋਇਆ ਮੁਕੱਦਮਾ? ਚੌਂਕੀ ਦਰਜ ਹੋਇਆ ਕਿ ਥਾਣੇ ਦਰਜ ਹੋਇਆ? ਨਹੀਂ ਨਹੀਂ, ਮੈਨੂੰ ਮੁਕੱਦਮੇ ਬਾਰੇ ਜਾਣਕਾਰੀ ਨਹੀਂ ਹੈਗੀ। ਮੁਕੱਦਮਾ ਕਿੱਥੇ ਦਰਜ ਹੋਇਆ?
ਥਾਣੇ ਦੇ ਵਿੱਚ ਇੰਨੀ ਵੱਡੀ ਗਿਣਤੀ ਦੇ ਵਿੱਚ ਬੰਦੇ ਆਏ ਹੋਏ, ਕਿਸ ਮਾਮਲੇ ਨੂੰ ਲੈ ਕੇ ਆਏ ਨੇ?
ਮੈਨੂੰ ਤਾਂ ਹੁਣ ਤੋਂ ਪਤਾ ਲੱਗਾ ਵੀ ਮੁਕੱਦਮਾ ਦਰਜ ਹੋਇਆ ਕੋਈ ਚੌਂਕੀ 'ਚ। ਚੌਂਕੀ ਇੰਚਾਰਜ ਰਵਿੰਦਰ ਕੁਮਾਰ ਨੇ ਕਿਹਾ ਵੀ ਬੰਦਾ ਚੱਕਾਂਗੇ।
ਕੀ ਕਾਰਵਾਈ ਹੁਣ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਸਾਡੇ ਕੋਲ ਕਾਰਵਾਈ ਪੂਰੀ ਹੋਊਗੀ ਕਾਰਵਾਈ।
ਕਹਿੰਦੇ ਬੰਦਾ ਬੈਠਾ ਵਾ, ਉਹਦੀ ਅਰੈਸਟਿੰਗ ਨਹੀਂ ਪੈ ਰਹੀ।
ਅਰੈਸਟ ਪਊਗੀ, ਪਊਗੀ।
ਦਰਜ ਹੋਏ ਨੂੰ ਕਾਫੀ ਦਿਨ ਹੋ ਗਏ ਆ ਸਰ।
ਸਰ, ਕਿੰਨੇ ਦਿਨ ਹੋ ਗਏ ਕੰਪਲੇਂਟ ਕੀਤੀ ਨੂੰ, ਕਾਰਵਾਈ ਨਹੀਂ ਕੀਤੀ ਗਈ ਪੁਲਿਸ ਵੱਲੋਂ?
ਸੰਵੇਦਨਸ਼ੀਲ ਮਾਮਲਾ ਵਾ, ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀਆਂ ਧਾਰਾਵਾਂ ਲੱਗੀਆਂ।
ਅੱਜ ਹੀ ਗ੍ਰਿਫਤਾਰ ਹੋਊਗਾ ਬੰਦਾ।
ਮੁਕੱਦਮਾ ਜਿਹੜਾ ਦਰਜ ਹੋਇਆ ਵਾ, ਉਹ ਅੱਜ ਹੀ ਉਹ ਦੋਸ਼ੀ ਗ੍ਰਿਫਤਾਰ ਕੀਤਾ ਜਾਊਗਾ, ਹਰ ਹਾਲਤ 'ਚ ਕੀਤਾ ਜਾਊਗਾ।
ਪਹਿਲਾਂ ਕਿਉਂ ਨਹੀਂ ਕੀਤਾ ਗਿਆ ਸਰ? ਇੰਨੀ ਮਤਲਬ ਕੁਤਾਹੀ ਕਿਉਂ ਹੁੰਦੀ ਹੈ ਜਦੋਂ ਇੰਨਾ ਕੁਝ ਹੋ ਜਾਂਦਾ, ਉਸ ਤੋਂ ਬਾਅਦ ਹੀ ਐਕਸ਼ਨ ਲਿਆ ਜਾਂਦਾ?
ਇੰਨੀ ਢਿੱਲ ਕਿਉਂ ਦਿਖਾਈ ਜਾ ਰਹੀ ਪੁਲਿਸ ਵੱਲੋਂ? ਪਹਿਲਾਂ ਸਰ ਹਫਤਾ ਹੋ ਗਿਆ, ਅੱਜ ਹਫਤਾ ਹੋ ਗਿਆ।
ਕੋਈ ਢਿੱਲ ਨਹੀਂ ਦਿਖਾਈ ਜਾ ਰਹੀ ਮੇਰਾ ਵੀਰ। ਇੰਚਾਰਜ ਸਾਹਿਬ ਨੂੰ ਕਹਿਤਾ, ਉਹ ਉੱਥੇ ਪਹੁੰਚ ਰਹੇ ਨੇ ਮੌਕੇ ਤੇ। ਸਾਜਨ ਬੇਕਰੀ ਕੋਲ ਇੰਚਾਰਜ ਸਾਹਿਬ ਪਹੁੰਚੇ, ਜਿਨ੍ਹਾਂ ਨੇ ਪਰਚਾ ਦਰਜ ਕੀਤਾ, ਆਈਓ ਜਾ ਰਹੇ ਨੇ ਉੱਥੇ। ਠੀਕ ਹੈ, ਉੱਥੇ ਜਾ ਰਹੇ ਨੇ, ਹੋ ਗਈ ਗੱਲ।
ਅੱਜ ਗ੍ਰਿਫਤਾਰੀ ਹੋ
ਹਾਂ, ਹੋ
ਹੋ ਜੂਗੀ ਅੱਜ 100%।
ਦਿਨ ਹੋ ਗਏ ਇਸ ਗੱਲ ਨੂੰ ਸਰ, ਮਤਲਬ ਇਹੋ ਜਿਹਾ ਮਾਹੌਲ ਬਣਾਇਆ ਕਿਉਂ ਗਿਆ?
ਨਹੀਂ ਨਹੀਂ, ਕੋਈ ਮਾਹੌਲ ਨਹੀਂ ਬਣਿਆ, ਕੋਈ ਮਾਹੌਲ ਨਹੀਂ ਬਣਿਆ। ਗਏ ਹੋਏ ਨੇ ਇੰਚਾਰਜ ਸਾਹਿਬ ਉੱਥੇ ਗਏ ਹੋਏ ਨੇ। ਠੀਕ ਹੈ, ਗਏ ਨੇ ਮੇਰਾ ਵੀਰ। ਠੀਕ ਹੈ, ਬਾਕੀ ਜਿਹੜੀ ਬਾਈਟ ਲੈਣੀ ਆਪਣਾ ਸਾਡੇ ਸਾਰਾ ਆਉਣਗੇ ਸਵੇਰੇ, ਉਹਨਾਂ ਤੋਂ ਲੈ ਲਿਓ।
ਸਰ, ਅੱਜ ਕਿੱਥੇ ਨੇ?